ਮੈਂ ਤਾਂ ਰੋਜ਼ ਬੇਨਤੀ ਕਰਦਾ ਵੀ ਆਪਾਂ ਤਾਂ ਇੱਕੋ ਹੀ ਗੱਲ ਸਮਝਦੇ ਹਾਂ ਵੀ ਜੇ ਸਾਰਾ ਕੁਝ ਮੈਂ ਕਰਨਾ ਤੇ ਬਾਬਾ ਜੀ ਨੇ ਕੀ ਕਰਨਾ। ਅਸੀਂ ਸੰਸਾਰੀ ਜ਼ਿੰਦਗੀ ਵਿੱਚ ਇਹ ਗੱਲਾਂ ਜ਼ਰੂਰ ਕਰਦੇ ਹਾਂ। ਅਸੀਂ ਆਪਣੇ ਬੱਚੇ ਨੂੰ ਮਕੈਨਿਕ ਬਣਾਉਣਾ ਹੋਵੇ ਨਾ ਤੇ ਮਕੈਨਿਕ ਕੋਲ ਛੱਡੀਦਾ। ਜਿਸ ਕਾਰਜ ਦੇ ਵਿੱਚ ਬੱਚੇ ਨੂੰ ਲਾਉਣਾ ਹੋਵੇ, ਅਸੀਂ ਆਪਣੇ ਬੱਚੇ ਨੂੰ ਸੀਏ ਬਣਾਉਣਾ ਹੋਵੇ ਤੇ ਉਹਨੂੰ ਅਸੀਂ ਵਕੀਲਾਂ ਕੋਲ ਨਹੀਂ ਛੱਡਦੇ, ਉਹਨੂੰ ਕਿਸੇ ਸੀਏ ਕੋਲ ਛੱਡੀਦਾ। ਭਾਵੇਂ ਉਹਨੇ ਸੀਏ ਦਾ ਐਗਜ਼ਾਮ ਪਾਸ ਕਰ ਲਿਆ ਹੋਵੇ, ਪਰ ਫਿਰ ਵੀ ਉਹਨੂੰ ਕਿਸੇ ਹੋਰ ਸੀਏ ਦੇ ਕੋਲ ਕਈ ਸਾਲ ਪ੍ਰੈਕਟਿਸ ਕਰਨੀ ਪੈਂਦੀ ਹੈ। ਤੋ ਇਹਦਾ ਅਰਥ ਕੀ ਹੈ? ਜਿਹਨੇ ਲਾ ਕਰ ਲਿਆ ਉਹਨੂੰ ਵੀ ਕਿਸੇ ਵੱਡੇ ਵਕੀਲ ਦੇ ਥੱਲੇ ਰੱਖਿਆ ਜਾਂਦਾ ਹੈ, ਉਹਨੂੰ ਵੀ ਕਿਸੇ ਵੱਡੇ ਵਕੀਲ ਦੀ ਜਿਹੜੀ ਲਾ ਫਰਮ ਹੁੰਦੀ ਹੈ ਉੱਥੇ ਭੇਜੀਦਾ। ਵੱਡੇ ਵਕੀਲ ਨੂੰ ਵੀ ਕਹੀਦਾ ਜੀ ਕੁਛ ਚਿਰ ਇਹਨੂੰ ਬੱਚੇ ਨੂੰ ਆਪਣੇ ਕੋਲ ਰੱਖੋ। ਹੁਣ ਉਹ ਜਿਹੜੇ ਵਕੀਲ ਨੇ, ਸੀਏ ਨੇ, ਜਿਹੜੇ ਵਪਾਰੀ ਲੋਕ ਨੇ, ਜਿਹੜੇ ਮਕੈਨਿਕ ਲੋਕ ਨੇ, ਉਹ ਕੀ ਕਰਦੇ ਨੇ? ਉਹ ਬੱਚੇ ਨੂੰ ਕੋਈ ਧਰਮ ਦਿੰਦੇ ਨੇ? ਨਹੀਂ, ਉਹ ਬੱਚੇ ਨੂੰ ਆਪਣੀ ਸੰਗਤ ਦਿੰਦੇ ਨੇ ਔਰ ਸੰਗਤ ਦੇ ਵਿੱਚੋਂ ਉਹਨਾਂ ਨੂੰ ਸਮਝ ਆ ਜਾਂਦੀ ਹੈ। ਫਿਰ ਕਈ ਲੋਕ ਮੰਨਦੇ ਵੀ ਨੇ ਇਸ ਗੱਲ ਨੂੰ, ਜਦੋਂ ਚੰਗੇ ਮਿਸਤਰੀ ਬਣ ਜਾਣ ਤੇ ਉਹ ਫਿਰ ਕਹਿੰਦੇ ਨੇ, ਉਹ ਕਹਿੰਦੇ ਵੀ ਤੂੰ ਕਾਕਾ ਮਕੈਨਿਕ ਬੜਾ ਵਧੀਆ। ਉਹ ਕਹਿੰਦਾ ਜੀ ਅਮਕੇ ਉਸਤਾਦ ਦਾ ਚੰਡਿਆ ਹੋਇਆ ਮੈਂ। ਉਹ ਕਹਿੰਦਾ ਵੀ ਤੂੰ ਵਕੀਲ ਬੜਾ ਵਧੀਆ। ਕਹਿੰਦਾ ਜੀ ਮੇਰਾ ਉਸਤਾਦ ਵਕੀਲ ਉਹ ਸੀਗਾ, ਮੈਂ ਉਹਨਾਂ ਕੋਲ ਕੰਮ ਰਹਿ ਕੇ ਸਿੱਖਿਆ। ਸਾਡੀ ਧਰਮ ਦੀ ਦੁਨੀਆ ਦੀ ਗੱਲ ਗਵਾਚਦੀ ਤੁਰੀ ਜਾਂਦੀ। ਅਸੀਂ ਕਿਸੇ ਬਾਬੇ ਕੋਲ ਜਾਂਦੇ ਤੇ ਕੋਈ ਗੱਲ ਕਹਿੰਦੇ ਜੀ ਸੁਆਹ ਦੀ ਪੁੜੀ ਦੇ ਦਿਓ, ਵੀ ਤੁਸੀਂ ਬਾਬਾ ਜੀ ਕੋਲ ਰਹੋ, ਉਹ ਅੰਮ੍ਰਿਤ ਵੇਲੇ ਉੱਠਦੇ ਨੇ, ਤੁਸੀਂ ਵੀ ਉੱਠੋ। ਉਹ ਉਹ ਪਾਠ ਕਰਨ ਲਈ ਬੈਠੇ ਨੇ ਚਾਰ ਘੰਟੇ, ਤੁਸੀਂ ਵੀ ਬਹਿ ਜਾਓ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਬਾਬਾ ਜੀ ਦਾ ਕਸ਼ਹਿਰਾ ਧੋ ਕੇ, ਬਾਬਾ ਜੀ ਦਾ ਗੜਵਾ ਮਾਂਜ ਕੇ ਅਸੀਂ ਵੀ ਬਾਬਾ ਜੀ ਬਣ ਜਾਈਏ। ਔਰ ਅੱਜ ਹੋਏ ਹੋ ਕੁਛ ਹੀ ਰਿਹਾ। ਬਾਬਾ ਜੀ ਦੀ ਗੱਦੀ ਤੇ ਬੰਦਾ ਬੈਠਾ ਹੈ, ਉਹ ਕਹਿੰਦਾ ਜੀ ਮੈਂ ਵੀ ਬ੍ਰਹਮ ਗਿਆਨੀ ਹਾਂ। ਪੁੱਛੋ ਤੂੰ ਕੀ ਕਰਦਾ ਸੀ? ਕਹਿੰਦਾ ਮੈਂ ਬਾਬਾ ਜੀ ਦੀ ਜੀਪ ਚਲਾਉਂਦਾ ਹੁੰਦਾ ਸੀ। ਵੀ ਜਾਂ ਤੇ ਇਹ ਕਹਿਣਾ ਵੀ ਜਦੋਂ ਬਾਬਾ ਜੀ ਅੰਦਰ ਸਮਾਧੀ ਲਾਉਂਦੇ ਸੀ, ਮੈਂ ਬਾਹਰ ਬੋਰੀ ਵਿਛਾ ਕੇ ਮੈਂ ਵੀ ਲਾ ਲੈਂਦਾ ਸੀ। ਜਦੋਂ ਬਾਬਾ ਜੀ ਦੋ ਵਜੇ ਉੱਠਦੇ ਸੀ, ਮੈਂ ਪਹਿਲਾਂ ਬਾਬਾ ਜੀ ਨੂੰ ਇਸ਼ਨਾਨ ਕਰਾਉਂਦਾ ਸੀ, ਫਿਰ ਮੈਂ ਆਪ ਕਰਕੇ ਤੇ ਮੈਂ ਵੀ ਪਾਠ ਤੇ ਬਹਿ ਜਾਂਦਾ ਸੀ। ਫਿਰ ਤੇ ਗੱਲ ਬਣ ਸਕਦੀ ਹੈ। ਮਕੈਨਿਕ ਦੇ ਕੋਲ ਜਾ ਕੇ ਤੁਹਾਡੇ ਬੱਚੇ ਨੇ ਮਕੈਨਿਕੀ ਕੀਤੀ ਹੈ, ਕਿਸੇ ਵਕੀਲ ਕੋਲ ਜਾ ਕੇ ਉਹਨੇ ਵਕਾਲਤ ਕੀਤੀ ਹੈ, ਕਿਸੇ ਸੀਏ ਕੋਲ ਜਾ ਕੇ ਉਹਨੇ ਕੰਮ ਕੀਤਾ ਹੈ, ਤੇ ਉਹ ਵੀ ਵੱਡਾ ਸੀਏ ਬਣ ਗਿਆ। ਹੁਣ ਧਰਮ ਦੀ ਦੁਨੀਆ ਵਿੱਚ ਅਸੀਂ ਕਹਿੰਦੇ ਵੀ ਕਰਨ ਦੀ ਤਾਂ ਕੁਝ ਲੋੜ ਹੀ ਨਹੀਂ। ਆਪਾਂ ਗੁਰਦੁਆਰੇ ਜਦੋਂ ਆਉਂਦੇ ਆ, ਮੈਂ ਤਾਂ ਰੋਜ਼ ਬੇਨਤੀ ਕਰਦਾ ਵੀ ਆਪਾਂ ਤਾਂ ਇੱਕੋ ਹੀ ਗੱਲ ਸਮਝਦੇ ਹਾਂ ਵੀ ਜੇ ਸਾਰਾ ਕੁਝ ਮੈਂ ਕਰਨਾ ਤੇ ਬਾਬਾ ਜੀ ਨੇ ਕੀ ਕਰਨਾ। ਵੀ ਜੇ ਸਾਰਾ ਕੁਝ ਮੈਂ ਹੀ ਕਰਨਾ ਹੈ ਤੇ ਫਿਰ ਬਾਬਾ ਜੀ ਕੀ ਕਰਨਗੇ? ਤੇ ਇਸ ਕਰਕੇ ਵੀ ਬਾਬਾ ਜੀ ਨੇ ਕਰਨਾ ਹੈ, ਇਸ ਕਰਕੇ ਮੈਂ ਕੁਝ ਨਹੀਂ ਕਰਨਾ, ਬਸ ਅਸੀਂ ਵਿਹਲੇ। ਅਸੀਂ ਔਰ ਪਾਠ ਵੀ ਇਹੋ ਹੀ ਪੜ੍ਹ ਲਏ ਨੇ, ਬਾਬਾ ਟੱਲ ਪੱਕੀਆਂ ਪਕਾਈਆਂ ਘੱਲ। ਅਸੀਂ ਬਾਣੀ ਵੀ ਇਦਾਂ ਦੀ ਸਾਨੂੰ ਸੂਟ ਕਰਦੀ ਹੈ। ਹਾਲਾਂਕਿ ਇਹ ਨਹੀਂ ਕਿ ਇਹਦੇ ਪ੍ਰਤੀ ਮੈਂ ਕੋਈ ਸੰਦੇਹ ਪ੍ਰਗਟ ਕਰਾਂ ਨਾ, ਇਹ ਮੇਰਾ ਮੈਨੂੰ ਹੱਕ ਨਹੀਂ ਹੈ, ਪਰ ਸਾਨੂੰ ਚੰਗਾ ਹੀ ਇਹ ਲੱਗਦਾ, ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਦਿੱਤਾ। ਪੁੱਛੋ ਵੀ ਬਾਕੀ ਜਿਹੜੇ ਬਾਬੇ ਹੋਏ ਨੇ ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ? ਕੱਲ ਪਰਸੋਂ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾਇਆ ਹੈ, ਉਹਨਾਂ ਨੇ ਵੀ ਤੇ ਕਿਹਾ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਦੱਸੋ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ? ਉਹ ਕਹਿੰਦੇ ਨਹੀਂ ਨਹੀਂ ਬਾਬਾ ਟਾਲੀ ਠੀਕ ਹੈ, ਗੁਰੂ ਰਾਮਦਾਸ ਦੇ ਸਿੱਖ ਬਣ ਕੇ ਤੇ ਤਾਂ ਲੰਮਾ ਕੰਮ ਹੋ ਗਿਆ, ਰੋਜ਼ ਸਵੇਰੇ ਉੱਠਣਾ ਪਏਗਾ, ਰੋਜ਼ ਬਾਣੀ ਪੜ੍ਹਨੀ ਪਏਗੀ, ਇਹ ਪੱਕੀਆਂ ਪਕਾਈਆਂ ਘੱਲ ਵਾਲਾ ਕੰਮ ਠੀਕ ਹੈ। ਸਾਡੀ ਗਲਤੀ ਹੈ, ਕੋਈ ਵਿਅਕਤੀ ਨਹੀਂ ਕਹਿ ਸਕਦਾ ਕਿ ਮੈਂ ਗੁਰਦੁਆਰੇ ਜਾਣਾ ਮੈਂ ਤਾਂ ਦੁਖੀ ਹਾਂ, ਮੈਂ ਪਾਠ ਕਰਦਾ ਮੈਂ ਤਾਂ ਦੁਖੀ ਹਾਂ, ਮੈਂ ਸੇਵਾ ਕਰਦਾ ਮੈਂ ਤਾਂ ਦੁਖੀ ਹਾਂ, ਮੈਂ ਦਸਵੰਧ ਕੱਢਦਾ ਮੈਂ ਤਾਂ ਦੁਖੀ ਹਾਂ। ਧਰਮ ਦੇ ਕਰਮ ਕਰਕੇ ਕੋਈ ਦੁਨੀਆ 'ਚ ਦੁਖੀ ਨਹੀਂ ਹੋ ਸਕਦਾ। ਅਗਲੀ ਗੱਲ ਵੀ ਚੇਤਾ ਰੱਖਣਾ, ਧਰਮ ਦੇ ਕਰਮ ਕਰਦਿਆਂ ਜੇ ਤੁਸੀਂ ਚਰਖੜੀਆਂ ਤੇ ਵੀ ਚੜੋਗੇ ਤਾਂ ਦੁਖੀ ਨਹੀਂ ਹੋਗੇ। ਔਰ ਇਸ ਗੱਲ ਦਾ ਪ੍ਰਮਾਣ ਹੈ ਸਾਡੇ ਕੋਲੇ, ਸਾਡੇ ਮਿਊਜ਼ੀਅਮ ਨੇ, ਸਾਡੇ ਸਿੱਖ ਅਜਾਇਬ ਘਰ ਨੇ। ਤੁਸੀਂ ਜਾਓ, ਬੰਦ ਬੰਦ ਕਟਾਉਂਦੇ ਸਿੱਖਾਂ ਦੀਆਂ ਫੋਟੋ ਮਿਲਣਗੀਆਂ ਤੁਹਾਨੂੰ, ਚਰਖੜੀਆਂ ਤੇ ਚੜ੍ਹਨ ਵਾਲਿਆਂ ਦੀਆਂ ਮਿਲਣਗੀਆਂ, ਜਿਹੜੇ ਆਰੇ ਨਾਲ ਚੀਰੇ ਗਏ ਉਹ, ਜਿਹੜੇ ਦੇਗ ਵਿੱਚ ਉਬਲੇ ਉਹ, ਜਿਹੜੇ ਰੂੰ ਵਿੱਚ ਬੰਨ੍ਹ ਕੇ ਸਾੜੇ ਗਏ, ਸਭ ਦੀਆਂ ਫੋਟੋ ਮਿਲਣਗੀਆਂ, ਪਰ ਰੋਂਦੇ ਸਿੱਖ ਦੀ ਫੋਟੋ ਨਹੀਂ ਮਿਲੇਗੀ। ਹੁਣ ਇਸ ਤੋਂ ਉਲਟ ਹੈ, ਹੁਣ ਜਿਹੜੇ ਮਰਜ਼ੀ ਸਿੱਖ ਦੇ ਕੋਲ ਬਹਿ ਜਾਓ, ਬਸ ਸਭ ਰੋਈ ਜਾਂਦੇ ਨੇ, ਲੁੱਟੇ ਗਏ ਜੀ, ਮਾਰੇ ਗਏ ਜੀ, ਬਸ। ਪੁੱਛੋ ਵੀ ਕਿਹੜਾ ਮੁਗਲਾਂ ਨੇ ਫੜ ਲਿਆ ਤੁਹਾਨੂੰ ਜਿਹੜਾ ਲੁੱਟੇ ਮਾਰੇ ਗਏ ਤੁਸੀਂ?
ਉਹਦੇ ਰਾਤ ਨੂੰ ਬੈਠੇ ਬੈਠੇ ਸੁਪਨਾ ਲਿਆ ਸੀ ਵੀ ਕੱਲ੍ਹ ਆ ਜਿਹੜੀ ਗੁਆਂਢੀਆਂ ਦੀ ਕੋਠੀ ਮੁੱਲ ਖਰੀਦਣੀ ਹੈ, ਉਹ ਨਹੀਂ ਗੱਲ ਬਣੀ, ਬਸ ਲੁੱਟੇ ਗਏ, ਮਾਰੇ ਗਏ, ਬਸ ਆਹ ਸਾਡੀ ਹਾਲਤ ਹੈ। ਪਰ ਜਦੋਂ ਧਰਮ ਦੀ ਦੁਨੀਆ ਵਿੱਚ ਆਓਗੇ ਤਾਂ ਪਾਠ ਇਹ ਨਹੀਂ ਹੈ। ਧਰਮ ਦੀ ਦੁਨੀਆ ਵਿੱਚ ਇਹ ਪਾਠ ਹੈ ਕਿ ਜਿਵ ਜਿਵ ਤੇਰਾ ਹੁਕਮ ਤਿਵੇਂ ਤਿਵ ਹੋਵਣਾ, ਜੈ ਜੈ ਰੱਖੇ ਆਪ ਤੈ ਜਾਏ ਖੜੋਵਣਾ। ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ। ਇਹ ਇਹ ਪਾਠ ਹੈ। ਉਹ ਤਾਂ ਜਿੱਥੇ ਰੱਬ ਨੇ ਰੱਖਣਾ ਉੱਥੇ ਰਹਿਣਾ ਸੀ। ਬਾਣੀ ਸਿਰਫ ਇਸ ਕਰਕੇ ਪੜ੍ਹਨੀ ਸੀ ਕਿ ਅਸੀਂ ਰੱਬ ਦੀ ਰਜ਼ਾ ਵਿੱਚ ਰਾਜੀ ਰਹਿ ਸਕੀਏ। ਇਸ ਤਾਂ ਰਾਜੀ ਰਹੇ ਹੀ ਨਹੀਂ। ਰੱਬ ਨੇ ਕੀ ਨਹੀਂ ਦਿੱਤਾ ਤੁਹਾਨੂੰ? ਜੇ ਆਪਾਂ ਇਹਨਾਂ ਚਾਲੀ ਪੰਜਾਹ ਸਾਲਾਂ ਦੇ ਵਿੱਚ ਵੇਖੀਏ ਤਾਂ ਮੈਂ ਇਹ ਕਹਿ ਸਕਦਾ ਕਿ ਨਰਕ ਸਵਰਗ ਜਿੰਨਾ ਫਰਕ ਪਿਆ ਇਹਨਾਂ ਚਾਲੀ ਪੰਜਾਹ ਸਾਲਾਂ 'ਚ ਜ਼ਿੰਦਗੀ ਦਾ। ਜਿੱਥੇ ਬਲਬ ਨਹੀਂ ਸੀ ਹੁੰਦੇ, ਉੱਥੇ ਅੱਜ ਸਾਡੇ ਕੋਲੇ ਜਿਹੜੀਆਂ ਨਵੀਆਂ ਲਾਈਟਾਂ ਆਈਆਂ ਨੇ, ਉਹ ਤੁਸੀਂ ਵੇਖੋ ਵੀ ਕਿੰਨੀਆਂ ਵਧੀਆ ਨੇ। ਐਲ ਈ ਡੀ ਲਾਈਟ ਆ ਗਈ ਸਾਡੇ ਕੋਲੇ। ਕਦੇ ਰੇਡੀਓ ਨਹੀਂ ਸੀ ਹੁੰਦਾ, ਅੱਜ ਸਾਡੇ ਕੋਲੇ ਚੱਲਦੇ ਫਿਰਦੇ ਹੱਥਾਂ ਵਿੱਚ ਟੀਵੀ ਨੇ। ਕਦੇ ਦਰਬਾਰ ਸਾਹਿਬ ਤੋਂ ਇੱਕ ਘੰਟਾ ਰੇਡੀਓ ਤੇ ਰਿਲੇ ਕਰਨ ਵਾਸਤੇ ਕੀਰਤਨ ਅਸੀਂ ਧਰਮ ਯੁੱਧ ਮੋਰਚਾ ਲਾ ਕੇ ਬੈਠੇ ਸੀ। ਅੱਜ ਚੌਵੀ ਆਵਰ ਛੱਡੋ ਦਰਬਾਰ ਸਾਹਿਬ ਦੇ ਉਸ ਵਕਤ ਦੇ ਉਸ ਮੰਗਣ ਨੂੰ, ਅੱਜ ਤੁਸੀਂ ਦੱਸੋ ਵੀ ਕਿਹੜੇ ਪਿੰਡ ਦਾ ਵੇਖਣਾ ਹੈ? ਇੱਕ ਪਿੰਡ ਦਾ ਗ੍ਰੰਥੀ ਜਦੋਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਹੈ, ਉਹ ਵੀ ਫੇਸਬੁੱਕ ਤੇ ਆਪਣਾ ਮੋਬਾਈਲ ਲਾਈਵ ਕਰ ਲੈਂਦਾ ਹੈ। ਮੋਬਾਈਲ ਰੱਖਦਾ ਤੇ ਉਹ ਲਾਈਵ ਰਹਿਰਾਸ ਕਰ ਰਿਹਾ ਹੁੰਦਾ ਹੈ। ਤੁਸੀਂ ਆ ਜਿਹੜੇ ਸਮਾਰਟ ਟੀਵੀ ਆਏ ਨੇ, ਉਹਦੇ ਤੇ YouTube ਤੇ ਜਾਓ, ਹਜ਼ਾਰਾਂ ਹਜ਼ਾਰਾਂ ਚੈਨਲ ਨੇ। ਦੱਸੋ ਕਿਹੜੇ ਮੁਲਕ ਦੇ ਕਿਹੜੇ ਗੁਰਦੁਆਰੇ ਦਾ ਕਿਹੜਾ ਪ੍ਰੋਗਰਾਮ ਲਾਈਵ ਵੇਖਣਾ ਤੁਸੀਂ ਹੋ ਰਿਹਾ। ਇੰਨੀ ਜ਼ਿੰਦਗੀ ਤਬਦੀਲ ਹੋਈ ਹੈ। ਜਿੱਥੇ ਕਦੇ ਟ੍ਰੇਨ ਨਹੀਂ ਸੀ ਹੁੰਦੀ, ਉੱਥੇ ਅੱਜ ਐਰੋਪਲੇਨ ਜਾਂਦੇ ਨੇ।
ਕੱਪੜਿਆਂ 'ਚ ਤੁਸੀਂ ਵੇਖ ਲਓ, ਦੁਕਾਨਦਾਰ ਨੂੰ ਬਾਹਰ ਲਿਖ ਕੇ ਲਾਉਣਾ ਪੈਂਦਾ ਸੀ ਵੀ ਕੱਪੜੇ ਦੇ ਵਿੱਚ ਰੰਗ ਦੀ ਗਰੰਟੀ ਹੈ। ਕਲਰ ਕੱਪੜਾ ਨਹੀਂ ਸੀ ਮਿਲਦਾ, ਫੇਟ ਹੋ ਜਾਂਦਾ ਸੀ। ਕੱਪੜਾ ਵੇਚਣ ਲਈ ਦੁਕਾਨਦਾਰ ਨੂੰ ਬਾਹਰ ਲਿਖਣਾ ਪੈਂਦਾ ਸੀ ਕਿ ਜੇ ਰੰਗ ਖਰਾਬ ਹੋ ਜਾਏ ਤੇ ਕੱਪੜਾ ਦੁਕਾਨ ਤੇ ਸੁੱਟ ਦਿਓ। ਤਾਂ ਅੱਜ ਤੁਸੀਂ ਵੇਖੋ, ਜਦੋਂ ਬ੍ਰਾਂਡਡ ਕੱਪੜਿਆਂ ਦੀਆਂ ਗੱਲਾਂ ਕਰੋਗੇ ਤੁਸੀਂ, ਇੱਕ ਵੇਲਾ ਸੀ ਵੱਡਿਆਂ ਦੇ ਕੱਪੜੇ ਰੈਡੀਮੇਡ ਨਹੀਂ ਸੀ ਮਿਲਦੇ। ਤੁਸੀਂ ਅੱਜ ਬੱਚਿਆਂ ਦੀ ਜਾ ਕੇ ਕਲੈਕਸ਼ਨ ਦਾ ਵੇਖੋ, ਕਦੇ ਵੱਡਿਆਂ ਦੀਆਂ ਚੱਪਲਾਂ ਜੁੱਤੀਆਂ ਨਹੀਂ ਸੀ ਮਿਲਦੀਆਂ। ਅੱਜ ਤੁਸੀਂ ਜਾ ਕੇ ਇੱਕ ਵਾਰੀ ਮਾਰਕੀਟ ਚਲੇ ਜਾਓ, ਉਦੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਵੀ ਕਿੰਨੀ ਦੁਨੀਆ ਕਿੱਥੇ ਚਲੀ ਗਈ। ਪਰ ਅਸੀਂ ਰੋਈ ਜਾਂਦੇ ਹਾਂ, ਲੁੱਟੇ ਗਏ, ਮਾਰੇ ਗਏ, ਲੁੱਟੇ ਗਏ, ਮਾਰੇ ਗਏ। ਪੁੱਛੋ, ਲੁੱਟੇ ਗਏ ਮਾਰੇ ਇਸ ਕਰਕੇ ਵੀ ਤੁਸੀਂ ਗੁਰਦੁਆਰੇ ਜਾਂਦੇ ਹੋ, ਪਾਠ ਕਰਦੇ ਹੋ? ਨਹੀਂ, ਲੁੱਟੇ ਮਾਰੇ ਇਸ ਕਰਕੇ ਗਏ ਕਿ ਤੁਸੀਂ ਪਾਠ ਕਰਦੇ ਹੀ ਨਹੀਂ, ਤੁਸੀਂ ਗੁਰਦੁਆਰੇ ਜਾਂਦੇ ਹੀ ਨਹੀਂ, ਤੁਸੀਂ ਸੇਵਾ ਕਰਦੇ ਹੀ ਨਹੀਂ, ਇਸ ਕਰਕੇ ਲੁੱਟੇ ਗਏ ਮਾਰੇ ਗਏ। ਤੁਸੀਂ ਦਸਵੰਧ ਕੱਢਦੇ ਹੀ ਨਹੀਂ, ਇਸ ਕਰਕੇ ਲੁੱਟੇ ਗਏ ਮਾਰੇ ਗਏ। ਔਰ ਇਹ ਲਿਖਿਆ ਹੋਇਆ ਹੈ, ਤੁਸੀਂ ਮੰਨੋ ਜਾਂ ਨਾ ਮੰਨੋ, ਜੋ ਬਾਬੇ ਕੇ ਦਾਮ ਨਾ ਦੇ ਹੈ, ਤਿਨ ਤੇ ਗਏ ਬਾਬਰ ਕੇ ਲੈ ਹੈ। ਅਗਰ ਗੁਰੂ ਦਾ ਦਸਵੰਧ ਨਹੀਂ ਕੱਢੋਗੇ ਤੇ ਡਾਕਟਰਾਂ ਨੂੰ ਫੀਸਾਂ ਦੇਣੀਆਂ ਪੈਣੀਆਂ ਨੇ, ਵਕੀਲਾਂ ਨੂੰ ਦੇਣੀਆਂ ਪੈਣੀਆਂ ਨੇ। ਇਹ ਨਜਾਇਜ਼ ਫਜ਼ੂਲ ਖਰਚੇ ਨੇ, ਪੈ ਜਾਣਗੇ ਤੁਹਾਨੂੰ ਆ ਕੇ। ਪਰਮਾਤਮਾ ਤੁਹਾਡੀ ਫਜ਼ੂਲ ਖਰਚੀ ਬਚਾਉਂਦਾ ਹੈ। ਜਦੋਂ ਤੁਸੀਂ ਧਰਮ ਕਮਾਉਂਦੇ ਹੋ ਤਾਂ ਵਿਅਰਥ ਦੇ ਜਿਹੜੇ ਰਸਤੇ ਦੇ ਵਿੱਚ ਵਿਘਨ ਆਉਣੇ ਹੁੰਦੇ ਨੇ, ਤੁਹਾਡੇ ਆਉਂਦੇ ਹੀ ਨਹੀਂ। ਸਾਨੂੰ ਨਹੀਂ ਸਮਝ ਆ ਰਹੀ ਵੀ ਧਰਮ ਦਾ ਅਰਥ ਕੀ ਹੈ, ਪਰ ਅਸੀਂ ਉਦੋਂ ਉਦੋਂ ਆਉਂਦੇ ਹਾਂ ਗੁਰਦੁਆਰੇ ਵੱਲ ਜਦੋਂ ਵਿਘਨ ਪੈ ਜਾਂਦਾ ਹੈ। ਅਸੀਂ ਉਦੋਂ ਇੱਧਰ ਨੂੰ ਮੂੰਹ ਕਰਦੇ ਹਾਂ। ਜਦੋਂ ਤੱਕ ਬੱਚਾ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਸਾਲ ਦਾ ਹੁੰਦਾ ਹੈ, ਕਦੇ ਗੁਰਦੁਆਰੇ ਆ ਕੇ ਤੁਸੀਂ ਕਿਹਾ ਵੀ ਮਹਾਰਾਜ ਕੋਈ ਗੁਰਸਿੱਖ ਬੱਚਾ ਦੱਸੋ ਨਾ? ਜਦੋਂ ਧੀ ਬੱਤੀ ਸਾਲ ਦੀ ਹੋ ਜੇ, ਮੁੰਡਾ ਚੌਂਤੀ ਸਾਲ ਦਾ ਹੋ ਜੇ, ਗਿਆਨੀ ਜੀ ਅਰਦਾਸ ਕਰੋ ਨਾ। ਪੁੱਛੋ, ਚੌਵੀ ਸਾਲ ਤੱਕ ਤੁਸੀਂ ਕੀ ਕੀਤਾ? ਜਦੋਂ ਟਾਈਮ ਸੀ। ਹੁਣ ਇੱਕ ਪੰਕਤੀ ਹੈ, ਵਖਤ ਵਿਚਾਰੇ ਸੋ ਬੰਦਾ ਹੋਏ। ਕੱਢੋ ਇਹਦੇ ਜਿੰਨੇ ਮਰਜ਼ੀ ਅਰਥ ਕੱਢੀ ਜਾਓ, ਤੁਹਾਡੀ ਜ਼ਿੰਦਗੀ ਦੀ ਹਰ ਥਾਂ ਤੇ ਇਹ ਪੰਕਤੀ ਢੁਕੇਗੀ। ਪੜ੍ਹਾਈ ਕਰਨੀ ਤਾਂ ਢੁਕੇਗੀ, ਨੌਕਰੀ ਕਰਨੀ ਤਾਂ ਢੁਕੇਗੀ, ਵਿਆਹ ਸ਼ਾਦੀਆਂ ਕਰਨੀਆਂ ਨੇ ਤਾਂ ਢੁਕੇਗੀ। ਤੁਸੀਂ ਦੱਸੋ ਤਾਂ ਸਹੀ ਕਿੱਥੇ ਕਿੱਥੇ ਪੰਕਤੀ ਨੂੰ ਇਸ ਨੂੰ ਤੁਸੀਂ ਇੰਪਲੀਮੈਂਟ ਕਰਨਾ ਹੈ।
ਸੱਚੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਬਾਲਕ, ਤੂੰ ਸਤਨਾਮ ਦਾ ਸਿਮਰਨ ਕਰਨਾ ਹੈ, ਜੋ ਤੇਰੇ ਦਰਸ਼ਨ ਕਰੇਗਾ ਉਹ ਮੁਕਤ ਹੋਏਗਾ। ਹੁਣ ਬਾਕੀ ਪ੍ਰੋਫੈਸ਼ਨਾਂ ਵਿੱਚ ਅਸੀਂ ਬੰਨ ਲਿਆ, ਮਕੈਨਿਕ ਦੇ ਕੋਲ ਬੱਚੇ ਨੂੰ ਕਹਿਣਾ ਵੀ ਖਾਲੀ ਨਹੀਂ ਬਹਿਣਾ, ਕਿਸੇ ਲਾਅ ਫਾਰਮ ਤੇ ਜਾ ਕੇ ਕਹਿਣਾ ਨਾ ਪੁੱਤ ਉੱਥੇ ਵਿਹਲਾ ਨਾ ਬਵੀਂ। ਜੇ ਵਕੀਲ ਸਾਹਿਬ ਕੋਟ ਪਾ ਕੇ ਤੁਰਨ ਲੱਗਣ ਤੇ ਕਵੀਂ ਵੀ ਸਰ ਮੈਂ ਤੁਹਾਡੇ ਨਾਲ ਚੱਲਾਂ, ਮੈਂ ਉੱਥੇ ਹੀਅਰਿੰਗ ਹੀ ਸੁਣ ਲਾਂਗਾ। ਤੇ ਧਰਮ ਦੀ ਦੁਨੀਆ ਦੇ ਵਿੱਚ ਉਹ ਕਹਿੰਦਾ ਜੀ ਮੈਂ ਪਾਠ ਕਰ ਲਵਾਂ, ਕਹਿੰਦਾ ਚੰਗਾ ਤੁਸੀਂ ਕਰ ਲਓ, ਮੈਂ ਸੌ ਲਵਾਂ ਘੜੀ ਕੁ। ਕਦੇ ਵਕੀਲ ਨੂੰ ਸੁਣਿਆ ਵੀ ਉਹ ਕਵੇ ਜੀ ਤੁਸੀਂ ਤਰੀਕ ਭੁਗਤਾਓ ਤੇ ਮੈਂ ਘੜੀ ਅੱਖ ਲਾ ਲਵਾਂ? ਜਿਹੜਾ ਸੀਨੀਅਰ ਵਕੀਲ ਦੇ ਕੋਲ ਜੂਨੀਅਰ ਵਕੀਲ ਜਾ ਕੇ ਅੱਖ ਲਾਏਗਾ ਕੁਰਸੀ ਤੇ, ਉਹ ਕੇਸ ਨਹੀਂ ਲੜ ਪਾਏਗਾ। ਅਸੀਂ ਰੋਜ਼ ਕਹਿੰਦੇ ਹਾਂ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਦਾ ਅਰਥ ਹੀ ਇਹ ਹੈ ਕਿ ਤੁਸੀਂ ਉਹਨਾਂ ਦੀ ਰੀਸ ਕਰਨੀ ਸੀ, ਤੁਸੀਂ ਉਹਨਾਂ ਤੋਂ ਸਿੱਖਣਾ ਸੀ, ਤੁਸੀਂ ਉਹਨਾਂ ਤੋਂ ਪ੍ਰੇਰਣਾ ਲੈਣੀ ਸੀ, ਤੁਸੀਂ ਉਹਨਾਂ ਨੂੰ ਜੱਜ ਕਰਨਾ ਸੀ ਵੀ ਇਹ ਕਿੱਦਾਂ ਕਰਦਾ ਹੈ। ਸਾਡਾ ਕੰਮ ਉਲਟਾ ਹੈ। ਜੇ ਉਹ ਕਵੇ, ਜੇ ਰਿਸ਼ਤੇਦਾਰ ਵੀ ਆ ਕੇ ਸਾਨੂੰ ਕਵੇ ਕਿ ਬੰਗਲਾ ਸਾਹਿਬ ਚੱਲੀਏ, ਤੇ ਪਹਿਲਾਂ ਤਾਂ ਅਸੀਂ ਉਹਨੂੰ ਕਹਿੰਦੇ ਵੀ ਤੈਨੂੰ ਟੈਕਸੀ ਕਰ ਦਈਏ। ਉਹ ਕਹਿੰਦਾ ਨਹੀਂ ਯਾਰ ਤੂੰ ਨਾਲ ਚੱਲ। ਫਿਰ ਆ ਕੇ ਕੀ ਕਹਿੰਦੇ ਆ, ਚਲੋ ਭਾਜੀ ਮੈਂ ਪਾਰਕਿੰਗ 'ਚ ਬਹਿਣਾ, ਤੁਸੀਂ ਭੱਜ ਕੇ ਮੱਥਾ ਟੇਕ ਆਓ। ਇੰਨੇ ਬਦਕਿਸਮਤ ਆਪਾਂ। ਸਾਡੇ ਘਰ ਆਇਆ ਰਿਸ਼ਤੇਦਾਰ ਬੰਗਲਾ ਸਾਹਿਬ ਤੋਂ ਕਿਰਪਾ ਲੈ ਜਾਏਗਾ, ਪਰ ਅਸੀਂ ਉਹਨੂੰ ਮੱਥਾ ਟਿਕਾਉਣ ਆਏ ਵੀ ਕਾਰ 'ਚ ਬੈਠੇ ਰਵਾਂਗੇ। ਤੇ ਪੁੱਛੋ ਬਹਿ ਕੇ ਕੀ ਕਰਨਾ? ਇਹ ਮਤ ਸੋਚੋ ਵੀ ਉੱਥੇ ਬਹਿ ਕੇ ਦੋ ਅਸ਼ਟਪਦੀਆਂ ਸੁਖਮਣੀ ਦੀਆਂ ਪੜਾਂਗੇ। ਇਹ ਵੀ ਨਹੀਂ ਹੋ ਸਕਦਾ ਵੀ ਅਸੀਂ ਅੱਖ ਲਾ ਲਈਏ, ਉੱਥੇ ਫੇਸਬੁੱਕ ਤੇ ਚੜੇ ਰਵਾਂਗੇ ਆਪਾਂ। ਤੋ ਇਸ ਕਰਕੇ ਧਰਮ ਨੂੰ ਸਮਝਣ ਦੀ ਲੋੜ ਹੈ। ਅੱਜ ਮੱਥਾ ਅਸੀਂ ਗੁਰਦੁਆਰੇ ਟੇਕਦੇ ਹਾਂ, ਬਾਕੀ ਦੱਸੋ ਕਿਹੜਾ ਕੰਮ ਗੁਰਦੁਆਰੇ ਕਰਦੇ ਆ ਤੁਸੀਂ? ਜੋਤਸ਼ੀ, ਪੰਡਤ, ਹੱਥ ਵੇਖਣ ਵਾਲੇ, ਜਿੰਨੇ ਇਸ ਤਰ੍ਹਾਂ ਦੇ ਲੋਕ ਨੇ ਸਭ ਸਾਡੇ ਗਾਡਫਾਦਰ ਬਣੇ ਹੋਏ ਨੇ। ਉਹਨਾਂ ਤੋਂ ਪੁੱਛੇ ਦੱਸੇ ਬਿਨਾਂ ਅਸੀਂ ਕੱਖ ਨਹੀਂ ਕਰਦੇ। ਕੋਈ ਇੱਕ ਕੰਮ ਦੱਸ ਦਿਓ ਵੀ ਜਿਹੜਾ ਅਸੀਂ ਗੁਰੂ ਨੂੰ ਪੁੱਛ ਕੇ ਜਾਂ ਗੁਰੂ ਦੇ ਭਰੋਸੇ ਤੇ ਕਰਦੇ ਹੋਈਏ। ਹੁਣ ਤੇ ਸ਼ਬਦ ਵੀ ਨਹੀਂ ਪੜ੍ਹਦੇ ਵੀ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੈ ਬਾਰਕ ਤੂੰ ਹਰ ਪਿਤਾ ਮਾਇਆ।